ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਤੁਹਾਡੇ ਆਪਣੇ YouTube channel Guru king ਤੇ ਤੁਹਾਡਾ ਸਵਾਗਤ ਹੈ। ਸੋ ਜਿਹੜਾ ਅੱਜ ਦਾ ਆਪਾਂ ਟੌਪਿਕ ਲੈ ਕੇ ਆਏ, ਉਹ ਹੈ ਟਮਾਟਰ ਦਾ ਜੂਸ। ਟਮਾਟਰ ਵੈਸੇ ਵੀ ਖਾਣ ਦੇ ਵਿੱਚ ਸਵਾਦਿਸ਼ਟ ਹੁੰਦਾ ਹੈ, ਤਾਂ ਹਰ ਕੁਕਿੰਗ ਦੇ ਵਿੱਚ ਇਸਦਾ ਯੂਜ਼ ਕਰਿਆ ਜਾਂਦਾ ਹੈ। ਈਜ਼ੀਲੀ ਤੌਰ ਤੇ ਆਪਾਂ ਨੂੰ ਹਰ ਘਰ ਦੇ ਵਿੱਚ ਇਹ ਟਮਾਟਰ ਮਿਲ ਜਾਂਦਾ ਹੈ। ਸੋ ਟਮਾਟਰ ਦੇ ਵਿੱਚ ਕੈਲਸ਼ੀਅਮ, ਫਾਸਫੋਰਸ, ਵਿਟਾਮਿਨ ਵਗੈਰਾ ਅਨਿਆ ਪੌਸ਼ਟਿਕ ਤੱਤ ਪਾਏ ਜਾਂਦੇ ਨੇ, ਜਿਹੜੇ ਆਪਣੇ ਸਰੀਰ ਨੂੰ ਹੈਲਦੀ ਬਣਾਉਂਦੇ ਹਨ। ਠੀਕ ਹੈ ਜੀ। ਤੋ ਇਹ ਟਮਾਟਰ ਦੇ ਵਿੱਚ ਐਂਟੀਆਕਸੀਡੈਂਟ ਅਤੇ ਕੀਟਨਾਸ਼ਕ ਤੱਤ ਵੀ ਪਾਏ ਜਾਂਦੇ ਨੇ, ਜਿਹੜੇ ਆਪਾਂ ਨੂੰ ਕਈ ਬਿਮਾਰੀਆਂ ਤੋਂ ਲੜਨ ਦੀ ਸ਼ਕਤੀ ਦਿੰਦੇ ਹਨ ਤੇ ਬਿਮਾਰੀਆਂ ਤੋਂ ਦੂਰ ਰੱਖਦੇ ਹਨ। ਸੋ ਇੱਕ ਤਾਜ਼ਾ ਰਿਪੋਰਟ ਦੇ ਵਿੱਚ ਵਿਗਿਆਨੀਆਂ ਦੁਆਰਾ ਇਹ ਦੱਸਿਆ ਗਿਆ ਹੈ ਕਿ ਇੱਕ ਗਲਾਸ ਟਮਾਟਰ ਦਾ ਜੂਸ ਪੀਣ ਦੇ ਨਾਲ ਟਾਈਫਾਇਡ ਬੁਖਾਰ ਪੈਦਾ ਕਰਨ ਵਾਲੇ ਜਿਹੜੇ ਬੈਕਟੀਰੀਆ ਹੁੰਦੇ ਹਨ, ਉਹਨਾਂ ਨੂੰ ਖਤਮ ਕਰਦਾ ਹੈ ਟਮਾਟਰ ਦਾ ਜੂਸ। ਇਸ ਕਰਕੇ ਡੇਲੀ ਟਮਾਟਰ ਦਾ ਜੂਸ ਵਰਤੋ, ਯਾਨੀ ਕਿ ਟਾਈਫਾਇਡ ਨੂੰ ਜਿਹਨੂੰ ਵਾਰ-ਵਾਰ ਹੋ ਜਾਂਦਾ ਹੈ ਟਾਈਫਾਇਡ ਜਾਂ ਟਾਈਫਾਇਡ ਹੋਣ ਦੀ ਸ਼ਿਕਾਇਤ ਹੋ ਜਾਂਦੀ ਹੈ, ਤਾਂ ਉਹਨੂੰ ਡੇਲੀ ਇੱਕ ਗਲਾਸ ਟਮਾਟਰ ਦਾ ਜੂਸ ਜ਼ਰੂਰ ਪੀਣਾ ਚਾਹੀਦਾ ਹੈ, ਤਾਂ ਜੋ ਅੱਗੇ ਟਾਈਫਾਇਡ ਨਾ ਹੋਵੇ, ਸੋ ਸਰੀਰ ਮਜ਼ਬੂਤ ਹੋਵੇ, ਹੈਲਥੀ ਹੋਵੇ। ਤਾਂ ਇਸ ਦੇ ਵਿੱਚ ਵਿਟਾਮਿਨ ਸੀ ਵੀ ਪਾਇਆ ਜਾਂਦਾ ਹੈ ਔਰ ਵਿਟਾਮਿਨ ਏ ਵੀ ਪਾਇਆ ਜਾਂਦਾ ਹੈ। ਵਿਟਾਮਿਨ ਏ ਜਿਹੜਾ ਅੱਖਾਂ ਦੀ ਰੋਸ਼ਨੀ ਵਾਸਤੇ ਤੇਜ਼ ਹੁੰਦਾ ਹੈ, ਤਾਂ ਇੱਕ ਗਲਾਸ ਡੇਲੀ ਟਮਾਟਰ ਦਾ ਜੂਸ ਪੀਣ ਦੇ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਹੈ। ਤਾਂ ਆਪਾਂ ਖਾਣਾ ਖਾਂਦੇ ਹਾਂ, ਆਪਣੇ ਅੰਦਰ ਸਰੀਰ ਅੰਦਰ ਟੌਕਸਿਨ ਪਦਾਰਥ ਪੈਦਾ ਹੋ ਜਾਂਦੇ ਹਨ, ਜ਼ਹਿਰੀਲੇ ਪਦਾਰਥ ਬਣ ਜਾਂਦੇ ਹਨ, ਉਹਨਾਂ ਨੂੰ ਬਾਹਰ ਕੱਢਣ ਦੇ ਵਿੱਚ ਵੀ ਮਦਦਗਾਰ ਹੁੰਦਾ ਇਹ ਇੱਕ ਗਲਾਸ ਆਪਣਾ ਟਮਾਟਰ ਦਾ ਜੂਸ। ਤਾਂ ਜੂਸ ਪੀਣ ਦੇ ਨਾਲ ਆਪਣੇ ਸਰੀਰ ਅੰਦਰੋਂ ਜਿਹੜੇ ਟੌਕਸਿਨ ਪਦਾਰਥ ਉਹ ਬਾਹਰ ਨਿਕਲਦੇ ਹਨ, ਤਾਂ ਲੀਵਰ ਮਜ਼ਬੂਤ ਹੁੰਦਾ ਹੈ, ਲੀਵਰ ਹੈਲਦੀ ਹੁੰਦਾ ਹੈ। ਤਾਂ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਮੋਟਾਪੇ ਦੀ ਸ਼ਿਕਾਇਤ ਹੋ ਜਾਂਦੀ ਹੈ, ਮੋਟਾਪਾ ਹੋ ਗਿਆ, ਭਾਰ ਘਟਾਉਣਾ ਚਾਹੁੰਦੇ ਹਨ, ਤਾਂ ਉਹਨਾਂ ਦੇ ਲਈ ਬਹੁਤ ਹੀ ਵਧੀਆ ਇੱਕ ਰਾਮਬਾਣ ਤਰੀਕਾ। ਡੇਲੀ ਤੁਸੀਂ ਕੀ ਕਰਨਾ ਹੈ? ਸਵੇਰ ਖਾਲੀ ਪੇਟ ਇੱਕ ਗਲਾਸ ਟਮਾਟਰ ਦਾ ਜੂਸ ਪੀਣਾ ਹੈ। ਉਹਦੇ ਨਾਲ ਆਪਣਾ ਵਜ਼ਨ ਹੈ ਜਿਹੜਾ ਉਹ ਕੰਟਰੋਲ ਹੋਊਗਾ, ਭਾਰ ਘਟੂਗਾ ਔਰ ਮੋਟਾਪੇ ਨੂੰ ਰਾਹਤ ਮਿਲੂਗੀ। ਤਾਂ ਇਹ ਜਿਹੜੀ ਜਾਣਕਾਰੀ ਹੈ ਸਾਰਿਆਂ ਤੱਕ ਪਹੁੰਚੇ, ਸੋ ਇਸ ਨੂੰ ਸ਼ੇਅਰ ਕਰੋ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਐਂਡ ਲਾਈਕ ਕਰੋ। ਸਾਰਿਆਂ ਦਾ ਧੰਨਵਾਦ।